ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਤਰੀਕਾਂ ਦਾ ਐਲਾਨ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਬੀਜੇਪੀ ਨੇ ਜ਼ਿਲ੍ਹਾ ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਨੂੰ ਉਮੀਦਵਾਰ ਐਲਾਨਿਆ ਹੈ। ਹਾਲਾਂਕਿ ਦੂਸਰੀਆਂ ਪਾਰਟੀਆਂ ਨੇ ਆਪਣੇ ਪੱਤੇ ਨਹੀਂ ਖੋਲ੍ਹੇ। ਅੱਜ ਆਪਾਂ ਹਲਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਦੀ ਰਾਏ ਜਾਣਾਂਗੇ ਕਿ ਉਹ ਆਮ ਆਦਮੀ ਪਾਰਟੀ ਦੇ ਕਿਹੜੇ ਚਿਹਰੇ ਨੂੰ ਆਪਣਾ ਉਮੀਦਵਾਰ ਵੇਖਣਾ ਚਾਹੁੰਦੇ ਹਨ। ਲੋਕ ਸਭਾ ਚੋਣਾਂ ਨੂੰ ਲੈ ਕੇ ਬਿਗਲ ਜਿਹੜਾ ਸਰ ਵੱਜ ਚੁੱਕਾ ਤੇ ਬੀਜੇਪੀ ਨੇ ਆਪਣਾ ਉਮੀਦਵਾਰ ਜਿਹੜਾ ਲੋਕਲ ਉਮੀਦਵਾਰ ਦਿਨੇਸ਼ ਬੱਬੂ ਨੂੰ ਉਤਾਰਿਆ, ਜਦ ਕਿ ਇਹ ਬਾਕੀ ਪਾਰਟੀਆਂ ਨੂੰ ਉਮੀਦਵਾਰ ਉਤਾਰਨੇ ਬਾਕੀ ਨੇ। ਤੁਸੀਂ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਕਿਸ ਉਮੀਦਵਾਰ ਨੂੰ ਵੇਖਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਰ, ਮੈਂ ਹਰਭਜਨ ਸਿੰਘ ਠੇਕੇਦਾਰ ਕਲਾਨੌਰ ਤੋਂ। ਆਪਾਂ ਸਰ ਵੇਖਣਾ ਚਾਹੁੰਦੇ ਹਾਂ ਕਿ ਸਾਡੇ ਆ ਬਹੁਤ ਵਧੀਆ ਰਾਜੀਵ ਸ਼ਰਮਾ ਨੇ, ਹਲਕੇ ਦੇ ਇੰਚਾਰਜ ਰਹੇ ਨੇ ਤੇ ਅਸੀਂ ਆਹੀ ਬੇਨਤੀ ਹਾਈ ਕਮਾਂਡ ਨੂੰ ਕਰਨੇ ਆ ਵੀ ਬਹੁਤ ਵਧੀਆ ਸਾਡੇ ਉਹ ਸੀਨੀਅਰ ਨੇ ਤੇ ਆਮ ਪਾਰਟੀ ਦੇ ਵਿੱਚ ਬੜੇ ਪੁਰਾਣੇ ਉਹ ਜੁੜੇ ਹੋਏ ਨੇ, ਦੋ ਹਜ਼ਾਰ ਸਤਾਰਾਂ ਦੇ ਬੜਾ ਵਰਕ ਕਰਨ ਦੇ ਨੇ ਇੱਥੇ ਇਲਾਕੇ ਦੇ ਵਿੱਚ। ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਹਾਈ ਕਮਾਂਡ ਗਾੜੀ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਹੀ ਲੋਕ ਸਭਾ ਚੋਣ ਦੇ ਵਿੱਚ ਮੈਦਾਨ 'ਚ ਉਤਾਰਿਆ ਜਾਏ। ਉਹਨਾਂ ਦਾ ਬਹੁਤ ਵਰਕ ਆ, ਦਿਨ ਰਾਤ ਮਿਹਨਤ ਕਰਦੇ ਪਏ ਆ ਸ਼ੁਰੂ ਤੋਂ ਹੀ ਬੜੇ ਚਿਰ ਦੀ, ਤੇ ਸਾਰਾ ਸਾਡਾ ਡੇਰਾ ਹਲਕਾ ਜਿੰਨਾ ਵੀ ਬਾਬਾ ਨਾਨਕ ਉਹਨਾਂ ਨੂੰ ਹੀ ਚਾਹੁੰਦਾ ਵਾ ਕਿ ਲੋਕ ਸਭਾ ਦੀ ਚੋਣ ਉਹਨਾਂ ਨੂੰ ਲੜਾਈ ਜਾਵੇ।
ਅਹ ਮੇਰਾ ਨਾਮ ਸਤਿੰਦਰ ਸਿੰਘ ਹੈ ਜੀ, ਧਰਮਕੋਟ ਰੰਧਾਵਾ ਤੋਂ ਮੈਂ ਬਿਲੋਂਗ ਕਰਦਾ ਹੈ ਜੀ। ਅਹ ਤੁਹਾਨੂੰ ਜਿਵੇਂ ਪਤਾ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜੋ ਕਿ ਸਾਡੇ ਲੋਕ ਸਭਾ ਇੰਚਾਰਜ ਨੇ ਰਾਜੀਵ ਸ਼ਰਮਾ ਜੀ, ਅਸੀਂ ਉਹਨਾਂ ਨੂੰ ਹੀ ਮਤਲਬ ਅੱਗੇ ਵੇਖਣਾ ਚਾਹੁੰਦੇ ਹਾਂ ਵੀ ਮਤਲਬ ਉਹਨਾਂ ਨੂੰ ਐਮਪੀ ਦੀ ਜਿਹੜੀ ਟਿਕਟ ਹੈ ਹਾਈ ਕਮਾਂਡ ਵੱਲੋਂ, ਹਾਈ ਕਮਾਂਡ ਨੂੰ ਸਾਡੀ ਅਪੀਲ ਹੈ ਕਿ ਉਹਨਾਂ ਨੂੰ ਹੀ ਟਿਕਟ ਦਿੱਤੀ ਜਾਵੇ। ਤੇ ਸਾਰਾ ਹਲਕਾ ਡੇਰਾ ਬਾਬਾ ਨਾਨਕ ਜਿੰਨਾ ਵੀ ਆ, ਗੁਰਦਾਸਪੁਰ ਦੇ ਇੰਚਾਰਜ ਵੀ ਨੇ ਉਹ, ਤੇ ਜਜ਼ਬਾ ਰੱਖਣ ਵਾਲੇ ਨੇ, ਕੰਮ ਕਰਨ ਵਾਲੇ ਨੇ। ਔਰ ਰਾਜੀਵ ਸ਼ਰਮਾ ਜੀ ਮਤਲਬ ਅਹ, ਆਮ ਘਰ 'ਚ ਉੱਠ ਕੇ ਇੱਕ ਉਹ ਆਏ ਨੇ ਤੇ ਅਸੀਂ ਚਾਹੁੰਦੇ ਹਾਂ ਹਾਈ ਕਮਾਂਡ ਨੂੰ ਅਪੀਲ ਕਰਨਾ ਵੀ ਉਹਨਾਂ ਨੂੰ ਹੀ ਐਮਪੀ ਦੀ ਟਿਕਟ ਦਿੱਤੀ ਜਾਵੇ।
ਮੈਂ ਮਨਜੀਤ ਸਿੰਘ, ਪਿੰਡ ਕਲਾਨੌਰ ਦਾ ਰਹਿਣ ਵਾਲਾ ਹਾਂ। ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸੰਬੰਧ ਰੱਖਦੇ ਹਾਂ, ਕਿਉਂਕਿ ਰਾਜੀਵ ਸ਼ਰਮਾ ਜੋ ਕਿ ਚੇਅਰਮੈਨ ਨੇ, ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਅਸੀਂ ਅਸੀਂ ਹਾਈ ਕਮਾਂਡ ਨੂੰ ਇਹੋ ਅਪੀਲ ਕਰਨੇ ਹਾਂ, ਉਹਨਾਂ ਨੂੰ ਟਿਕਟ ਦਿੱਤੀ ਜਾਏ ਤੇ ਟਿਕਟ ਦਿੱਤੀ ਜਾਏ, ਉਹ ਬਹੁਮਤ ਦੇ ਨਾਲ ਬਿਲਕੁਲ ਜਿਤਾ ਕੇ ਇੱਥੋਂ ਅਸੀਂ ਘੱਲਾਂਗੇ।
ਕਿ ਆਪਾਂ ਇੱਕ ਯੂਥ ਦੇ ਹੋਣ ਦੇ ਨਾਤੇ ਆਪਾਂ ਗਰਾਊਂਡ ਲੈਵਲ ਤੇ ਹਰੇਕ ਨੂੰ ਮਿਲੀਦਾ ਵਰਤੀਦਾ ਏ। ਤੇ ਆਪਾਂ ਇਸ ਚਾਹੁੰਦੇ ਹਾਂ, ਜੈਸੇ ਸਨੀ ਦਿਓਲ ਦ- ਸਾਹਿਬ ਪਹਿਲਾਂ ਇੱਥੇ ਆਏ ਤਾਂ ਉਹਨਾਂ ਨੂੰ ਕੋਈ ਕੰਮ ਨਹੀਂ ਕੀਤਾ ਬਾਹਰੀ ਨੇਤਾ ਹੋਣ ਦੇ ਕਾਰਨ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਹੁਣ ਸਾਡੇ ਹਲਕਾ ਦੇ ਨੇਤਾ ਸ਼੍ਰੀ ਰਾਜੀਵ ਸ਼ਰਮਾ ਜੀ ਨੂੰ ਮੌਕਾ ਦਿੱਤਾ ਜਾਵੇ, because ਸਾਰੇ ਆਪਾਂ ਲੋਕਾਂ ਕੋਲ ਜਾਂਦੇ ਹਾਂ ਤੇ ਉਹਨਾਂ ਦਾ ਨਾਮ ਹੀ ਲੈਂਦੇ ਆ। ਐਮਪੀ ਦੇ ਉਮੀਦਵਾਰ ਐਂਡ ਹਾਲੇ ਹਲਕਾ ਇੰਚਾਰਜ ਵੀ ਨੇ ਔਰ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਨੇ ਗੁਰਦਾਸਪੁਰ ਤੋਂ। ਅਸੀਂ ਚਾਹੁੰਦੇ ਹਾਂ ਜੀ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਇਸ ਵਾਰ। ਭਗਵੰਤ ਮਾਨ ਸਾਹਿਬ ਕੋ ਮੇਰੀ ਇਹੀ ਅਪੀਲ ਹੈ ਕਿ ਉਹਨਾਂ ਨੂੰ ਐਮਪੀ ਦੀ ਟਿਕਟ ਦਿੱਤੀ ਜਾਏ, ਵੀ- ਕਿਉਂਕਿ ਸਾਰੇ ਲੋਕ ਸਾਡੇ ਕਲਾਨੌਰ ਦੇ, ਡੇਰਾ ਦੇ, ਸਾਰੇ ਏਰੀਏ ਦੇ ਲੋਕ ਸਾਰੇ ਉਹਨਾਂ ਦਾ ਹੀ ਨਾਮ ਲੈਂਦੇ ਨੇ ਐਜ਼ ਏ ਐਮਪੀ ਉਮੀਦਵਾਰ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਜੇ, ਕਿਸ ਨੂੰ ਤੁਸੀਂ ਕਿਸ ਚਿਹਰੇ ਨੂੰ ਵੇਖਣਾ ਚਾਹੋਗੇ ਕਿ ਜ਼ਿਲ੍ਹਾ ਗੁਰਦਾਸਪੁਰ ਤੋਂ ਲੋਕ ਸਭਾ ਦਾ ਐਮਪੀ ਬਣਾਇਆ ਜਾਵੇ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ, ਤੁਹਾਡੇ ਚੈਨਲ ਦਾ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਬੁਲਾ ਕੇ ਮਤਲਬ ਇਹ ਪੁੱਛਿਆ ਵਾ ਵੀ ਹਾਲੀ ਕੋਈ ਐਮਪੀ ਦਾ ਸਾਡੇ ਡਿਕਲੇਅਰ ਨਹੀਂ ਹੋਇਆ। ਤੇ ਮੈਂ ਇਹ ਬੇਨਤੀ ਕਰਦਾ ਵਾਂ ਕਿ ਸਾਡੇ ਪਹਿਲੀ ਤੇ ਮੈਂ ਆਪਣਾ ਪਿੰਡ ਦੱਸਦਾ, ਹਰਭਜਨ ਸਿੰਘ, ਪਿੰਡ ਰਸੀਂਗੇ ਤੱਲਾ। ਮੈਂ ਵੀ ਸੱਤ ਅੱਠ ਵਾਰੀ ਬੂਥ ਇੰਚਾਰਜ ਰਿਹਾ ਆਮ ਪਾਰਟੀ ਦਾ, ਮੈਂ ਸੋਲਾਂ ਚ ਆਇਆ ਸੀ ਤੇ ਬੜੀ ਮਿਹਨਤ ਕੀਤੀ ਹੈ, ਅਸੀਂ ਤੇ ਬੜੀ ਮਿਹਨਤ ਕੀਤੀ ਹੈ। ਪਰ ਹੁਣ ਜਿਹੜੇ ਮਿਹਨਤ ਕਰ ਰਹੇ ਨੇ, ਹਾਈ ਲੈਵਲ ਤੇ ਜਾ ਰਹੇ ਨੇ, ਸਾਡੇ ਫਤਿਹਗੜ੍ਹ ਚੂੜੀਆਂ ਦੇ ਰਾਜੀਵ ਸ਼ਰਮਾ ਜੀ, ਉਹਨਾਂ ਬੜੀ ਮਿਹਨਤ ਕੀਤੀ ਆ। ਇੱਕ ਤੇ ਕੂਣੀ ਬੋਲਣੀ ਚੰਗੀ ਆ ਆਪਣੇ ਵਰਕਰਾਂ ਨਾਲ, ਪਹਿਲੀ ਗੱਲ ਤੇ ਕੂਣੀ ਬੋਲਣੀ ਦੀ ਸ਼ੁਰੂ ਕਰਦਾ ਮੈਂ ਵੀ ਬਹੁਤ ਜ਼ਿਆਦਾ ਪਿਆਰ ਦਿੰਦੇ ਨੇ ਆਪਣੇ ਵਰਕਰਾਂ ਨੂੰ। ਤੇ ਜਦੋਂ ਵਰਕਰਾਂ ਨੂੰ ਪਿਆਰ ਕੋਈ ਵੀ ਬੰਦਾ ਕਰੇਗਾ ਤੇ ਫਿਰ ਜੇ ਇਹਨੂੰ ਸੀਟ ਦਿੱਤੀ ਜਾਂਦੀ ਐਮਪੀ ਦੀ ਰਾਜੀਵ ਸ਼ਰਮਾ ਨੂੰ, ਤੇ ਫਿਰ ਅਸੀਂ ਇੱਥੋਂ ਡੇਰਾ ਬਾਬਾ ਨਾਨਕ ਦੇ ਹਲਕੇ ਤੋਂ ਜਿਹੜੀਆਂ ਤੇਰਾਂ ਸੀਟਾਂ ਦੀ ਗੱਲ ਕਰਦੇ ਨੇ, ਉਹਨਾਂ ਤੇਰਾਂ ਸੀਟਾਂ ਵਿੱਚੋਂ ਜਿਹੜੀ ਫਤਿਹ ਸਾਡੀ ਡੇਰਾ ਬਾਬਾ ਨਾਨਕ ਦੀ ਸੀਟ ਹੈ ਨਾ ਗੁਰਦਾਸਪੁਰ ਦੀ, ਇਹ ਜਿਤਾ ਕੇ ਭੇਜਾਂਗੇ, ਗੁਰਦਾ ਆਪਣੇ ਝੋਲੀ 'ਚ ਪਾਵਾਂਗੇ ਆਮ ਪਾਰਟੀ ਦੀ ਸੀਟ ਜਿਹੜੀ ਹੈ ਜਿਤਾ ਕੇ। ਤੇ ਬਾਕੀ ਸਾਡੇ ਫਤਿਹਗੜ੍ਹ ਦੇ ਲੋਕਲ ਸਾਡੇ ਆਪਣੇ ਗੁਆਂਢੀ ਨੇ, ਸਾਡੇ ਲਾਗੇ ਨੇ, ਸਾਰਿਆਂ ਨਾਲ ਵਿਚਰਦੇ ਨੇ, ਬਹੁਤ ਪਿਆਰ ਕਰਦੇ ਨੇ। ਮੈਂ ਤੇ ਇਹੋ ਬੇਨਤੀ ਕਰਨਾ ਹਾਈ ਕਮਾਂਡ ਨੂੰ ਕਿ ਰਾਜੀਵ ਸ਼ਰਮਾ ਨੂੰ ਜਿਹੜੀ ਆ ਸੀਟ ਦਿੱਤੀ ਜਾਵੇ ਤੇ ਇੱਥੇ ਧੰਨ ਧੰਨ ਹੋਵੇਗੀ, ਲੋਕ ਸਭ ਬਹੁਤ ਪਿਆਰ ਕਰਦੇ ਨੇ ਇਹਦੇ ਦੇ ਨਾਲ। ਇਹ ਜਿਹੜੀ ਮੇਰੀ ਬੇਨਤੀ ਹੈ ਹਾਈ ਕਮਾਂਡ ਨੂੰ, ਬੇਨਤੀ ਮੈਂ ਕਰਦਾ ਦੁਬਾਰਾ ਫਿਰ ਵੀ ਇਹ ਸਾਡੀਆਂ ਬੇਨਤੀਆਂ ਪ੍ਰਵਾਨ ਕਰਨ ਤੇ ਆਪਣੇ ਜਿਹੜੇ ਵਰਕਰ ਨੇ, ਕੈਂਡੀਡੇਟ ਨੇ, ਬੂਥ ਇੰਚਾਰਜ ਨੇ, ਉਹਨਾਂ ਦੇ ਨਾਲ ਪਿਆਰ ਕਰਨ। ਜਿਹੜੇ ਆਪਾਂ ਬਦੋ ਬਦੀ ਇੱਧਰ ਉੱਧਰ ਹੀ ਲਾਉਂਦੇ ਹਾਂ, ਫੜ ਕੇ ਉਹਨਾਂ ਨੂੰ ਥਾਪੀਆਂ ਦਿੰਦੇ ਹਾਂ, ਜਿਹੜੇ ਕਾਂਗਰਸ ਦੇ ਉਹਨਾਂ ਕਾਂਗਰਸ 'ਚ ਚੱਲ ਜਾਣਾ, ਜਿਹੜੇ ਅਕਾਲੀ ਦਲ ਦੇ ਉਹਨਾਂ ਅਕਾਲੀ ਦਲ 'ਚ ਚੱਲ ਜਾਣਾ, ਫਿਰ ਜਦੋਂ ਵੋਟਾਂ ਪੈਂਦੀਆਂ ਨੇ। ਪਰ ਜਿਹੜਾ ਆਪੋ ਆਪਣਾ ਕੈਂਡੀਡੇਟ ਪਹਿਲੇ ਵਰਕਰ ਨੇ ਨਾ, ਉਹਨਾਂ ਨਾਲ ਜਿੰਨਾ ਪਿਆਰ ਕਰਨਗੇ ਓਨੀਆਂ ਸੀਟਾਂ ਇਹਨਾਂ ਦੀ ਝੋਲੀ ਵਿੱਚ ਪੈਣਗੀਆਂ ਵੱਧ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ, ਰਾਜੀਵ ਸ਼ਰਮਾ ਨੂੰ ਐਮਪੀ ਦੀ ਟਿਕਟ ਦਿੱਤੀ ਜਾਵੇ ਜੀ, ਇਹ ਬੇਨਤੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਬੀਰ ਸਿੰਘ, ਹਲਕਾ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਤੋਂ ਆ। ਬਾਕੀ ਜੀ ਵੇਖੋ ਜੀ, ਆਮ ਆਦਮੀ ਪਾਰਟੀ ਜਿਹੜੀ ਆ ਬਹੁਤ ਵਧੀਆ ਜਿਹੜੇ ਆਪਣੇ ਵਰਕਰ ਨੇ ਕੰਮ ਕਰ ਰਹੇ ਨੇ, ਪਿੰਡਾਂ ਦੇ ਵਿੱਚ ਕੰਮ ਕਰ ਰਹੇ ਨੇ, ਲੋਕਾਂ ਦੀਆਂ ਸਮੱਸਿਆ ਹੱਲ ਕਰ ਰਹੇ ਨੇ। ਬਾਕੀ ਜਿਹੜਾ ਪਾਰਟੀ ਨੇ ਲਾਂਚ ਕੀਤੀ, ਉਹਦੇ ਵਿੱਚ ਉਹ ਰਾਜੀਵ ਸ਼ਰਮਾ ਜਿਹੜੇ ਨੇ ਯੰਗ ਬਲੱਡ ਔਰ ਬਹੁਤ ਲੋਕੀ ਉਹਨੂੰ ਪਸੰਦ ਕਰਦੇ ਨੇ, ਕਰ ਰਹੇ ਨੇ ਪਾਰਟੀ ਨੇ ਵਰਕ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਰਾਜੀਵ ਸ਼ਰਮਾ ਨੂੰ ਜਿਹੜੀ ਆ ਟਿਕਟ ਲਾਂਚ ਕੀਤੀ ਜਾ। ਬਾਕੀ ਆਮ ਆਦਮੀ ਪਾਰਟੀ ਦੇ ਅਸੀਂ ਨਾਲ ਆ, ਦਿਨ ਰਾਤ ਰਾਤ ਦਿਨ ਮਿਹਨਤ ਕਰਾਂਗੇ ਔਰ ਅਸੀਂ ਰਾਜੀਵ ਸ਼ਰਮਾ ਨੂੰ ਜਿਹੜਾ ਵਾ ਜਿਤਾ ਕੇ ਜਿਹੜੀ ਆ ਪਾਰਟੀ ਦੇ ਝੋਲੀ ਵਿੱਚ ਟਿਕਟ ਪਾਵਾਂਗੇ। ਤੇ ਇਸ ਕਰਕੇ ਸਾਡੀ ਤੇ ਚੁਆਇਸ ਇਹੀ ਆ ਵੀ ਰਾਜੀਵ ਸ਼ਰਮਾ ਜਿਹੜੀ ਆ ਇਹ ਟਿਕਟ ਲਾਂਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੰਪੂਰਨ ਸਿੰਘ ਧਰਮੀ ਫੌਜੀ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ, ਪਿੰਡ ਜੀਵਨ ਨੰਗਲ। ਸਾਡੀ ਉਹ ਬੇਨਤੀ ਹੈ ਜੀ, ਜਿਹੜਾ ਨੌਜਵਾਨ ਰਾਜੀਵ ਸ਼ਰਮਾ, ਮੈਂ ਨੇ ਬਹੁਤ ਮਿਹਨਤ ਕੀਤੀ ਹੈ ਪਾਰਟੀ ਵਾਸਤੇ, ਤਾਂ ਹੀ ਤਾਂ ਹਾਈ ਕਮਾਂਡ ਨੂੰ ਕਹਾਂਗੇ ਜੀ ਜੀ ਰਾਜੀਵ ਸ਼ਰਮਾ ਨੂੰ ਪਹਿਲ ਦਿੱਤੀ ਜਾਵੇ। ਬਹੁਤ ਮਿਹਨਤੀ ਆਦਮੀ ਹੈ, ਤਾਂ ਚੜ੍ਹਨ ਵਾਲਾ ਆਦਮੀ ਹੈ। ਸਾਡੀ ਉਹ ਹਾਈ ਕਮਾਂਡ ਨੂੰ ਬੇਨਤੀ।
ਲੰਬੜਦਾਰ ਮੱਖਣ ਸਿੰਘ ਤੇ ਪਿੰਡ ਤਲਵੰਡੀ ਗੁਰਾਇਆ, ਹਲਕਾ ਡੇਰਾ ਬਾਬਾ ਨਾਨਕ। ਮੈਂ ਇਸ ਟਾਈਮ ਜੋ ਰਾਜੀਵ ਸ਼ਰਮਾ ਦੇ ਨਾਲ ਵਰਕਰੀ ਵੀ ਕੀਤੀ ਆ ਤੇ ਰਾਜੀਵ ਸ਼ਰਮਾ ਬਹੁਤ ਹੀ ਇੱਕ ਸੁਲਝੇ ਹੋਏ ਇਨਸਾਨ ਨੇ ਤੇ ਜਿਹੜੇ ਮਤਲਬ ਇਸ ਸੀਟ ਨੂੰ ਮਤਲਬ ਪੈਦਾ ਕਰ ਸਕਦੇ ਆ, ਜਿੱਤ ਸਕਦੇ ਆ ਇਹਨੂੰ, ਤੇ ਅਸੀਂ ਇਹਨੂੰ ਹੀ ਵੇਖਣਾ ਚਾਹੁੰਦੇ ਆ ਤੇ ਬਹੁਤ ਵਧੀਆ ਇਨਸਾਨ ਹੈ ਤੇ ਇਸ ਸੀਟ ਦੇ ਉੱਤੇ ਇਹ ਕਾਬਜ ਹੋ ਸਕਦੇ ਆ ਤੇ ਅਸੀਂ ਇਹਨਾਂ ਦੇ ਨਾਲ ਆ ਤੇ ਬੜੇ ਜ਼ੋਰ ਸ਼ੋਰ ਨਾਲ ਇਹਨਾਂ ਨੂੰ ਜਿਤਾ ਕੇ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਾਂਗੇ।
ਤੁਸੀਂ ਆਮ ਆਦਮੀ ਪਾਰਟੀ ਦੇ ਵਰਕਰ ਜੇ ਤੇ ਤਿੰਨ ਚਿਹਰੇ ਜਿਹੜੇ ਇਸ ਵੇਲੇ ਜਿਹੜੇ ਚਰਚਾਵਾਂ 'ਚ ਚੱਲ ਰਹੇ ਆ, ਇੱਕ ਰਮਨ ਬਹਿਲ, ਤੁੱਲੀ ਔਰ ਇੱਕ ਰਾਜੀਵ ਸ਼ਰਮਾ। ਤੁਸੀਂ ਕਿਹੜੇ ਚਿਹਰੇ ਨੂੰ ਵੇਖਣਾ ਚਾਹੋ ਤੇ ਕੀ ਪਾਰਟੀ ਨੂੰ ਅਪੀਲ ਕਰੋਗੇ?
ਮੈਂ ਹਰਦੇਵ ਸਿੰਘ ਹਰੂਵਾਲ, ਬਲਾਕ ਇੰਚਾਰਜ ਆਮ ਆਦਮੀ ਪਾਰਟੀ ਹਲਕਾ ਡੇਰਾ ਬਾਬਾ ਨਾਨਕ। ਅਸੀਂ ਚਾਹੁੰਦੇ ਹਾਂ ਚਾਹੁੰਦੇ ਹਾਂ ਵੀ ਪਾਰਟੀ ਸਾਡੀ ਸਾਨੂੰ ਇਹੋ ਜਿਹਾ ਵਰਕਰ ਦੇਵੇ ਜੋ ਵਰਕਰ ਜ਼ਮੀਨ ਨਾਲ ਜੁੜਿਆ ਹੋਵੇ, ਜੋ ਵਰਕਰ ਲੋਕਾਂ ਦੀਆਂ ਆਸਾਂ ਮੁਰਾਦਾਂ ਦੇ ਖੜਾ ਖਰਾ ਉਤਰਦਾ ਹੋਵੇ ਅਤੇ ਜੋ ਹਰ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋਵੇ। ਸਾਨੂੰ ਪੂਰਨ ਵਿਸ਼ਵਾਸ ਆ, ਜੇ ਆਮ ਆਦਮੀ ਪਾਰਟੀ ਸਾਡੀ ਸਾਡੇ ਲੋਕ ਸਭਾ ਦੇ ਇੰਚਾਰਜ ਰਾਜੀਵ ਸ਼ਰਮਾ ਜੀ ਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕੈਂਡੀਡੇਟ ਉਤਾਰਦੀ ਆ ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਇਹ ਸੀਟ ਨਿਕਲ ਕੇ ਝੋਲੀ ਦੇ ਵਿੱਚ ਪਏਗੀ, ਕਿਉਂਕਿ ਰਾਜੀਵ ਸ਼ਰਮਾ ਜੀ ਇੱਕ ਇਹੋ ਜਿਹੇ ਇਨਸਾਨ ਨੇ ਜੋ ਲੋਕਾਂ ਦੇ ਨਾਲ ਪਰਿਵਾਰ ਦੇ ਜੀਆਂ ਦੇ ਵਾਂਗ ਵਿਚਰਦੇ ਹਨ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਲ ਹੁੰਦੇ ਹਨ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲੇ ਹਨ। ਇਸ ਕਰਕੇ ਜੇ ਆਮ ਆਦਮੀ ਪਾਰਟੀ ਰਾਜੀਵ ਸ਼ਰਮਾ ਜੀ ਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕੈਂਡੀਡੇਟ ਉਤਾਰਦੀ ਹੈ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਹਲਕਾ ਡੇਰਾ ਬਾਬਾ ਨਾਨਕ ਤੋਂ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਰਕਰ ਨੇ, ਅਹੁਦੇਦਾਰ ਨੇ, ਜੋ ਵੀ ਨੇ, ਸਭ ਤਨ ਮਨ ਧਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੱਧ ਤੋਂ ਵੱਧ ਲੀਡ ਦੇ ਨਾਲ ਅਸੀਂ ਰਾਜੀਵ ਸ਼ਰਮਾ ਨੂੰ ਜਿਤਾਉਣ ਦਾ ਯਤਨ ਕਰਾਂਗੇ ਜੀ।
ਮੈਂ ਸਤਨਾਮ ਸਿੰਘ ਬਾਜਵਾ, ਹਲਕਾ ਡੇਰਾ ਬਾਬਾ ਨਾਨਕ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਤੋਂ। ਵੇਖੋ ਜੀ, ਜੇਕਰ ਗੱਲ ਕਰੀਏ ਕਿ ਜੋ ਪਾਰਟੀ ਨੇ ਪਿੱਛੇ ਜਿਵੇਂ ਕੈਂਡੀਡੇਟ ਉਤਾਰੇ ਸੀਗੇ ਆਮ ਘਰਾਂ ਦੇ ਬੱਚੇ, ਉਸੇ ਤਰੀਕੇ ਨਾਲ ਲੋਕਾਂ ਨੇ ਵਿਸ਼ਵਾਸ ਜਤਾ ਕੇ ਵੱਡੇ ਮਾਰਜਨ ਦੇ ਨਾਲ ਜਿਹੜੇ ਆਮ ਘਰਾਂ ਦੇ ਬੱਚੇ ਸੀ, ਉਹ ਐਮਐਲਏ ਬਣਾਏ ਨੇ ਤੇ ਅੱਜ ਖਰੇ ਉਤਰ ਰਹੇ ਨੇ ਉਹਨਾਂ ਹੀ ਸ਼ਰਤਾਂ ਦੇ ਉੱਤੇ, ਉਹਨਾਂ ਹੀ ਜੋ ਲੋਕਾਂ ਦੀਆਂ ਆਸਾਂ ਉਮੀਦਾਂ ਸੀਗੀਆਂ। ਜੇਕਰ ਹਲਕਾ ਗੁਰਦਾਸਪੁਰ ਲੋਕ ਸਭਾ ਦੀ ਗੱਲ ਕਰੀਏ ਸੀਟ ਦੀ, ਤੇ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਵਿੱਚ ਸ਼੍ਰੀ ਰਾਜੀਵ ਸ਼ਰਮਾ ਜੀ, ਜਿਵੇਂ ਕਿ ਉਹ ਪੁਰਾਣੇ ਵਰਕਰ ਨੇ, ਉਹਨੇ ਸਮੇਂ-ਸਮੇਂ ਸਿਰ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜੀ ਆ ਉਹ ਮਿਹਨਤ ਕੀਤੀ, ਆਮ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਰਹੇ ਨੇ। ਉਹਨਾਂ ਨੂੰ ਪਾਰਟੀ ਨੇ ਉਹਨਾਂ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਪਹਿਲਾਂ ਉਹਨਾਂ ਨੂੰ ਲੋਕ ਸਭਾ ਇੰਚਾਰਜ ਗੁਰਦਾਸਪੁਰ ਲਾਇਆ, ਫਿਰ ਇੰਪਰੂਵਮੈਂਟ ਟਰਸਟ ਦੇ ਉਹਨਾਂ ਨੂੰ ਚੇਅਰਮੈਨ ਵਜੋਂ ਗੁਰਦਾਸਪੁਰ ਲਗਾਇਆ ਤੇ ਅਸੀਂ ਕਹਿ ਸਕਦੇ ਹਾਂ ਕਿ ਵਾਕਈ ਉਹ ਇੱਕ ਮਿਹਨਤੀ ਵਰਕਰ ਨੇ, ਯੰਗ ਲੀਡਰ ਨੇ ਤੇ ਆਮ ਜਿਵੇਂ ਸਾਡੇ ਜਿੰਨੇ ਵੀ ਯੰਗ ਵਲੰਟੀਅਰ ਨੇ, ਉਹਨਾਂ ਦੀ ਬਹੁਤ ਕਦਰ ਵੀ ਕਰਦੇ ਨੇ ਤੇ ਨਾਲ ਲੈ ਕੇ ਚੱਲਦੇ ਨੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੇ ਆਮ ਆਦਮੀ ਪਾਰਟੀ ਤੋਂ ਆਪਣੀ ਤੋਂ ਉਮੀਦ ਵੀ ਕਰਦੇ ਹਾਂ ਕਿ ਸਾਡੇ ਸ਼੍ਰੀ ਰਾਜੀਵ ਸ਼ਰਮਾ ਨੂੰ ਜੇ ਗੁਰਦਾਸਪੁਰ ਲੋਕ ਸਭਾ ਦੀ ਸੀਟ ਲੜਾਈ ਜਾਵੇ ਤਾਂ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿਹੜੀ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈ ਜਾਵੇਗੀ। ਸੋ ਅਸੀਂ ਵੀ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਮਿਹਨਤ ਕਰਾਂਗੇ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਵੱਡੇ ਮਾਰਜਨ ਲੋਕ ਸਭਾ ਗੁਰਦਾਸਪੁਰ ਦੀ ਸੀਟ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੇ ਝੋਲੀ।
ਅੱਜ ਅਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਵਰਕਰਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਉਹਨਾਂ ਦੇ ਰਾਏ ਲਈ ਗਈ ਹੈ। ਉਹਨਾਂ ਦੇ ਇੱਕੋ ਇੱਕ ਕਹਿਣਾ ਹੈ ਕਿ ਰਾਜੀਵ ਸ਼ਰਮਾ ਨੂੰ ਟਿਕਟ ਦੇ ਕੇ ਨਵਾਜਿਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਆਪਣੇ ਵਰਕਰਾਂ ਦੀ ਇਸ ਗੱਲ ਤੇ ਮੋਹਰ ਲਾਉਂਦੀ ਹੈ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।